5.5 ਲੱਖ ਰੁਪਈਆਂ ਦੇ ਵਿੱਚ ਟੌਪ ਦੀ 5 ਸਟਾਰ ਰੇਟਿੰਗ ਵਾਲੀ ਕਾਰ ਬਾਈ। ਨੰਬਰ ਤੁਹਾਡਾ ਚੈੱਕ ਕਰ ਲਓ, ਪੰਜਾਬ ਨੰਬਰ ਹੈ ਬਾਈ, 3170 ਵਾਧੇ ਕਰਮ ਵਾਲਾ ਨੰਬਰ ਹੈ ਨਾਲੇ, ਹਨਾ ਵੀ ਸਾਰੇ ਪੱਖੋਂ ਬਈ, ਹਨਾ ਆਪਾਂ ਕਹੀਏ ਸਰਬ ਕਲਾ ਸੰਪੂਰਨ ਕਾਰ ਆਪਣੇ ਲਵੇ ਐਸ ਕ੍ਰੋਸ।
ਬਿਲਕੁਲ ਜੀ, ਬਿਲਕੁਲ। ਜੇ ਕਸਟਮਰ ਨਾ 18 ਮਾਡਲ ਸਵਿਫਟ ਲੈਣ ਵੀ ਜਾਂਦਾ, ਉਹ ਵੀ 5.5 ਲੱਖ ਦੀ ਆਉਂਦੀ ਆ। ਆਪਾਂ ਟੌਪ ਮਾਡਲ ਦੀ ਅਰਬਨ ਆਹ ਦੇ ਰਹੇ ਆ, ਐਸ ਕ੍ਰੋਸ, ਬਿਲਕੁਲ ਟੌਪ।
ਹਾਂ, ਐਸ ਕ੍ਰੋਸ ਇੱਕ
ਅੰਦਰੋਂ ਤੁਸੀਂ ਇੰਟੀਰੀਅਰ ਚੈੱਕ ਕਰ ਲਓ, ਕੋਈ ਕੰਮ ਨਹੀਂ ਕਰਾਣਾ, ਸਰਵਿਸ ਰਿਕਾਰਡ ਕਾਰ, 88,000 ਕਿਲੋਮੀਟਰ ਚੱਲੀ ਹੈ, ਅਲੋਏ ਐਕਸਟਰਾ, ਟਾਇਰ ਨਵੇਂ ਆ ਕਾਰ ਦੇ।
ਲੈ ਵੀ ਅੰਦਰੋਂ ਚੈੱਕ ਕਰ ਲਓ, ਮੂੰਹ ਦਿਖਾਈ ਕਰਾ ਦੇ ਇੱਕ ਵਾਰ, ਮੂੰਹ ਦਿਖਾਈ ਬਈ, ਆ ਮੂੰਹ ਦਿਖਾਈ ਕਰ ਲਓ ਕਾਰ ਦੀ ਬਾਈ, ਚੈੱਕ ਕਰ ਲਓ, ਬਹੁਤ ਸੋਹਣੀ ਕਾਰ ਹੈ। 5.5 ਲੱਖ ਰੁਪਏ।
5.5 ਲੱਖ ਰੁਪਏ ਦੀ।
ਅੱਛਾ, ਬਰੇਜਾ ਵੀ ਦੇ ਦਿਓ ਕੋਈ।
ਬਰੀਜ਼ਾ ਦੇ ਦਾਂਗੇ।
ਬਰੇਜਾ ਕਾਰ ਖੜੀ ਆ, ਉਹ ਸੀ ਆਪਣੇ ਬਾਈ, ਜ਼ੂਮ ਕਰਕੇ ਦਿਖਾ ਦੇ ਮੇਰਾ ਭਾਈ। ਬਰੇਜਾ ਕਾਰ ਬਹੁਤ ਸੋਹਣੀ ਕਾਰ ਆ ਆਪਣੇ। ਕਿਹੜਾ ਮਾਡਲ ਹੈ ਇਹ ਆਪਣੇ ਲਵੇ?
ਇਹ ਹੈਗੀ ਹੈ 2016 ਮਾਡਲ ਦੀ ਬਰੀਜ਼ਾ ਹੈ, BDI, ਫਸਟ ਓਨਰ ਦੀ ਕਾਰ ਹੈ, ਬਹੁਤ ਵਧੀਆ, ਨੋਨ ਐਕਸੀਡੈਂਟਲ ਹੈ।
ਪੈਸੇ? ਹਾਂਜੀ,
ਕਾਰ ਦਾ ਇੱਕੋ ਰੇਟ ਹੈ 5,90,000 ਰੁਪਈਆ।
5,90,000। ਲੈ ਵੀ ਫਰੰਟ ਦੀਆਂ ਫੋਟੋਆਂ ਤੁਹਾਨੂੰ ਭੇਜ ਦਾਂਗੇ, ਨੰਬਰ ਸਕਰੀਨ ਤੇ ਦੇਤਾ, ਕਾਲ ਕਰ ਲਿਓ। GM auto sale ਤੇ ਆ ਜਾਓ ਮੋਹਾਲੀ ਬਾਈ। ਸਤਿ ਸ਼੍ਰੀ ਅਕਾਲ।